ਡਿਸਟ੍ਰਿਕਟ ਸ਼ਹਿਰ ਫੋਨ ਦੇ ਵਿੱਚ ਅਸੀਂ ਐਫਆਰ ਦਰਜ ਕੀਤੀ ਸੀ 288 ਨੰਬਰ ਸਿਟੀਟਾਣੇ ਦੇ ਵਿੱਚ ਸਾਡੇ ਸੀਏ ਦੇ ਚਾਰਜ ਗੁਰਪ੍ਰੀਤ ਔਰ ਉਹਨਾਂ ਦੀ ਟੀਮ ਬਲੋ ਔਰ ਇਹਦੇ ਵਿੱਚ ਅਸੀਂ ਅਜੇ ਵਾਲਿਆ ਨਾਂ ਦਾ ਇੱਕ ਬੰਦੇ ਨੂੰ ਫੜਿਆ ਸੀਗਾ ਔਰ ਉਹਦੀ ਕੋਲੋਂ ਪ੍ਰੋਕਸੀਮੇਟਲੀ ਜਿਹੜੀ ਰਿਕਵਰੀ ਹੋਈ ਸੀ ਹਜ਼ਾਰਸ ਦੇ ਵਿੱਚ ਮੋਲੀਆਂ ਜਿਹੜੀਆਂ ਹੈਗੀਆਂ ਸੀਗੀਆਂ ਕਰੀਬ 20 ਜਾਂ 30 ਗੋਲੀਆਂ ਇੱਕ ਕੈਪਸੂਲ ਉਹਦੇ ਕੋਲ ਮਿਲੇ ਸੀਗੇ ਉਹਦੀ ਫਾਰਦਰ ਜਿਹੜੀ ਇਨਟੈਰੋਗੇਸ਼ਨ ਦੇ ਵਿੱਚ ਉਹਦੀ ਫਾਰਵਰਡ ਲਿੰਕਸ ਦੇ ਵਿੱਚ ਤੇ ਬੈਕਵਰਡ ਲਿੰਕ ਦੇ ਵਿੱਚ ਬੈਕਵਰਡ ਲਿੰਕ ਦੇ ਵਿੱਚ ਇੰਟਰ ਸਟੇਟ ਹੈਗਾ ਸਾਡਾ ਜਿਹੜਾ ਬੰਦਾ ਸੀ ਨੋਮਿਨੇਟ ਕੀਤਾ ਉਹ ਹਾਰਦਵੀ ਤੋਂ ਆ ਮਿਸਟਰ ਯਾਦਵ ਹੀ ਹੈਗੇ ਉੱਤੋਂ ਔਰ ਫਾਰਵਰਡ ਲਿੰਕ ਦੇ ਵਿੱਚੋਂ ਅਵਤਾਰ ਹੈਗਾ ਗੜ੍ਹਦੀਵਾਲ ਤੋਂ ਗੁਰਮਜੀਤ ਹੈਗਾ ਠੋਮੜ ਟਾਣ ਤੋਂ चैनदीप रजिंदर चरण यह तीनों ही है टांडे को टोटल अक्की हज़ार छे सौ एक कैपूल एक अठाई गोलियाँ माक है पां हजार एक हो डिफर गोलियाँ है और दस लाख के करीब जी ड्रग मरीज कुछ अजे तो मिली सी कुछ ये तो मिली सी अपने को जोड़े टांडे वाला है पां लाख उन्होंने टांडे वाले को पां लाख मिली सी अजय देख और ਇਹ ਜਿਹੜੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਆ ਉਹ ਹੋ ਰਹੀ ਆ ਹੈਗੀ ਆ ਔਰ ਜਿਹੜੇ ਇਹਦੇ ਫਾਰਵਰਡ ਲਿੰਕs ਹੈਗੇ ਆ ਔਰ ਬੈਕਵਰਡ ਲਿੰਕs ਹੈਗੇ ਆ ਇਹਨੂੰ ਅਸੀਂ ਲੈਗਡ ਤੱਕ ਲੈ ਕੇ ਜਾਵਾਂਗੇ ਤਾਂਕਿ ਜਿਹੜੇ ਇਸ ਨਸ਼ੇ ਦੇ ਕੈਪਸੂਲ ਤੇ ਗੋਲੀਆਂ ਖਾ ਕੇ ਸਾਡੇ ਨੌਜਵਾਨ ਬਰਬਾਦ ਹੋ ਰਹੇ ਆ ਉਹਨੂੰ ਰੋਕੀਏ ਫਿਰ ਇਹ ਆਰਗੇਨਿਕ ਤੋ ਕਿਸ ਤਰ੍ਹਾਂ ਦੀ ਕੰਗਰੇਸ ਇਨਾਂ ਨੂੰ ਜਿਹੜੀ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆਈ ਸੀ ਵੀ ਇੱਕ ਕੋਰੀਅਰ ਦੇ ਥਰੂ ਆਪਣਾ ਜਿਹੜਾ ਹੈਗਾ ਅਜੇ ਇੱਕ ਕੋਰੀਅਰ ਕਰਦਾ ਸੀਗਾ ਉੱਥੋਂ ਆਗਰੇ ਵਾਲੇ ਬੰਦੇ ਨਾਲ ਇਹਦਾ ਫੋਨ ਤੇ ਲਿੰਕ ਸੀਗਾ ਇੰਟਰਨੈਟ ਕਾਲਿੰਗ ਹੈਗੀਆਂ ਔਰ ਉਹਦੇ ਦੌਰਾਨ ਹੀ ਉੱਥੋਂ ਪਾਰਸਲ ਕਰਕੇ ਇਹਨੂੰ ਸੈਂਡ ਕਰ ਦਿੰਦਾ ਸੀਗਾ ਰਸੀਦ ਔਰ ਇੱਥੋਂ ਇਹ ਪਾਰਸਲ ਵਾਲੇ ਨੂੰ ਆਪਣੀ ਰਸੀਦ ਲਗਾ ਕੇ ਉਹ ਪਾਰਸਲ ਆਪਣਾ ਲੈ ਲੈਂਦਾ ਸੀਗਾ ਜਿਹੜਾ ਕੋਰੀਅਰ ਆਉਂਦਾ ਸੀ ਕੀ ਇੱਕ ਕੋਈ ਗੈਂਗ ਸੀਗੀ ਜਾਂ ਕਿੰਨੇ ਕੁ ਜਿਹਦੇ ਵਿੱਚ ਬੰਦੇ ਦੇਖੋ ਗੈਗ ਹੀ ਹੋਗੇ ਨਾ 6 ਤਾਂ ਹੋਗੇ ਸਰ ਹੋਰ ਬੰਦੇ ਸਾਡੇ ਨਾਲ ਕਿੰਨੇ ਰਹਿ ਗਏ ਹਾਂ ਇਸ ਤੋਂ ਨਾ ਨੈਟਵਰਕ ਚੱਲ ਰਹੀ ਨਸ਼ੀਲੇ ਕੈਪਸੂਲ ਗੋਲੀਆਂ ਦਾ ਸਰ ਹੋਰ ਕਿੰਨੇ ਕੁ ਜੌਨੇ ਨਾਂ ਲਵੋ ਦੇਖੋ ਹਾਲੇ ਤੱਕ ਜਿਹੜੇ ਸਾਡੇ ਕੋਲ ਔਨ ਰਿਕਾਰਡ ਹੈਗੇ ਮੈਂ ਹਾਲੇ ਉਹਨਾਂ ਦਾ ਨਾਂ ਨਹੀਂ ਲਵਾਂਗਾ ਦੋ ਤੋਂ ਤਿੰਨ ਬੰਦੇ ਹੈਗੇ ਹੋਰ ਜਿਹੜੇ ਅਸੀਂ ਹਾਲੇ ਰੌਂਡ ਅਪ ਕਰਨੇ ਹੈਗੇ ਔਰ ਉਹਨਾਂ ਦੀ ਫਰਦਰ ਇਨਵੈਸਟੀਗੇਸ਼ਨ ਚ ਜਿੱਦਾਂ ਇਹਦਾ ਸਾਡੇ ਕੋਲ ਐਵੀਡੈਂਸ ਆਈ ਜਾ ਰਹੀ ਹੈ ਕਿਉਂਕਿ ਐਵੀਡੈਂਸ ਲਈ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਆ ਲਿੰਕ ਐਵੀਡੈਂਸ ਲਈ ਔਰ ਤੇਈ ਤਰ੍ਹਾਂ ਦੀਆਂ ਜਨਕਿ ਜਿੱਦਾਂ ਭਾਜੀ ਨੇ ਗੱਲ ਕੀਤੀ ਹੈ ਔਰ ਵਹਾਂ ਹੈਗੀਆਂ ਐਵੀਡੈਂਸ ਹੋਏਗੀ 100% ਕੋਈ ਤਰ੍ਹਾਂ ਸਰ ਜੋ ਅਜੇ ਉਹਦੇ ਤੇ ਪਹਿਲੇ ਵੀ ਕੋਈ ਪਰਚਾ ਹੈ ਅਜੇ ਤੇ ਪਰਚਾ ਹੈਗਾ ਅ ਕਰਮਜੀਤ ਤੇ ਵੀ ਹੈਗਾ ਰਜਿੰਦਰ ਤੇ ਵੀ ਹੈ ਸਰ ਇੱਕ ਕਾਨੂੰਨਕ ਨੇ ਕਿਹਾ ਕੁੜੀ ਅਥਰੂ ਕਹੀ ਕਾਗਜ਼ ਤੇ ਜਿਹੜੀ ਇਹਦੀ ਇਨਟੈਰੋਗੇਸ਼ਨ ਆਈ ਹੈ ਅਪਰੋਕਸੀਮੇਟਲੀ ਇਹ ਹੈ 1.5 ਤੋਂ 2 ਸਾਲ ਤੋਂ ਇਹ ਕੰਮ ਕਰ ਰਹੇ ਸਰ ਜਿਹੜੇ ਆਗਰੇ ਤੋਂ ਮੰਗਾ ਰਹੇ ਸੀ ਉੱਥੇ ਵੀ ਕੋਈ ਪਰਚ ਵਗਰਾ ਹੋ ਗਿਆ ਜਿਹੜੇ ਸਪਲਾਈ ਸਪਲਾਇਰ ਹੈਗਾ ਬਿਲਕੁਲ ਵੀ ਨਾਮਿਨੇਟ ਅਸੀਂ ਕੀਤਾ ਉਹ ਬੈਕਵਰਡ ਤੋਂ ਉਹਦੀ ਐਵੀਡੈਂਸ ਕਲੈਕਟ ਕਰ ਰਹੇ ਅਸੀਂ ਜਿਹੜੇ ਅਕਾਉਂਟਸ ਪੈਸੇ ਗਏ ਆ ਕੁਝ ਚਲੋ ਬੈਂਕਟੀਆਂ ਹੁੰਦੀਆਂ ਕੋਈ ਸਟ੍ਰੌਲਸ ਹੁੰਦੀਆਂ ਜਿਹੜੇ ਜਿਹੜੇ ਅਕਾਉਂਟਸ ਤੇ ਪੈਸੇ ਟ੍ਰਾਂਸਫਰ ਕੀਤੇ ਆ ਪਲੱਸ ਕੋਰੀਅਰ ਵਾਲੇ ਵੀ ਕਰਾਂਗੇ ਹਾਂ ਕੋਰੀਅਰ ਵਾਲੇ ਦਾ ਵੀ ਕੋਰੀਅਰ ਵਾਲੇ ਨੂੰ ਪੁੱਛਾਂਗੇ ਜੀ ਬਦੌਨ ਐਡਰੈਸ ਤੁਸੀਂ ਕਿਵੇਂ ਪਦੋਂ ਟਾਈਟ ਤੁਸੀਂ ਇੱਕ ਬੰਦਾ ਆਉਂਦਾ ਆ ਤੁਹਾਡਾ ਉੱਥੇ ਤੇ ਵੀ ਤਾਂ ਸਰ ਇਹ ਸਿਰਫ ਸਪਲਾਈ ਕਰਦੇ ਸੀ ਕਿ ਕੋਈ ਲੋਕਲ ਦੁਕਾਨ ਵਾਲਾ ਕੋਈ ਹੈ ਮੈਡੀਕਲ ਸੁਕਰ ਵਾਲਾ ਜਿਵੇਂ ਜਿਹੜਾ ਟਾਂਡੇ ਵਾਲਾ ਸ਼ੌਪ ਵਾਲਾ ਕਰੇ ਰੱਖਿਆ ਹੋਇਆ ਇਹਨਾਂ ਨੇ ਗੜੌਨ ਬਣਾਇਆ ਹੋਇਆ ਸੀ ਜੇ ਤੁਸੀਂ ਗਾਹਕ ਜਾਂਦਾ ਸੀ ਘਰੋਂ ਨੂੰ ਚੁਕਾਉਂਦੇ ਸੀ ਉੱਥੇ ਟਾਂਡੇ ਵਾਲੀ ਇਹਦੀ ਸਪਲਾਈ ਸੀ ਅਪ ਟੂ ਪਲੱਸ ਬੇਗੋਵਾਲ ਤੱਕ ਔਰ ਇਧਰ ਦਸੂਆ ਮਕੇਰੀਆਂ ਕਿਉਂਕਿ ਮੇਨ ਸਪਲਾਇਰ ਇਹ ਸੀਗਾ ਮੁੰਡਾ ਜਿਹੜਾ ਕਰਮਜੀਤ ਇੱਥੋਂ ਚੱਕਦਾ ਸੀ ਇਹਦੇ ਕੋਲ ਬਾਲੀ ਤੋਂ ਲੈਂਦਾ ਸੀ ਕਰਮਜੀਤ ਚੱਕ ਕੇ ਇਹਨਾਂ ਨੂੰ ਸਪਲਾਈ ਦੇ ਜਾਂਦਾ ਸੀ ਟਾਂਡੇ ਵਾਲੇ ਟਾਂਡੇ ਵਾਲੇ ਅੱਗੇ ਵੱਖ-ਵੱਖ ਦੁਕਾਨਾਂ ਤੇ ਸਪਲਾਈ ਕਰਦੀ ਸੀ ਠੀਕ ਹੈ ਸੀ